ਪੁਰਖਿਆਂ ਦੀਆਂ ਕਹਾਣੀਆਂ ਸਾਡੇ ਮੁੱਢ ਕਦੀਮੀ ਰੀਤ।
ਅਸੀਂ ਜੱਗ ਤੋਂ ਦਿਲ ਦੇ ਦਰਦ ਛੁਪਾਈ ਫਿਰਦੇ ਹਾਂ, ਭਾਵੇਂ ਝੂਠੀ ਸਹੀ ਪਰ ਚਿਹਰੇ ਤੇ ਮੁਸਕਾਨ ਸਜਾਈ ਫਿਰਦੇ ਹਾਂ।
ਪ੍ਰੀਤ ਮੇਰੀ ਵੇਲ ਹੈ ਜੋ ਵਧਦੀ ਰਹਿੰਦੀ ਹੈ ਸਦਾ। ਪ੍ਰੀਤ ਮੇਰੀ ਏਕਮੀ ਦੇ ਚੰਨ ਦੀ ਖਾਤਰ ਨਹੀਂ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ, ਯਾਨੀ ਕਿ ਕੋਸੋ ਹਾਲ ਕੈਲਗਰੀ ਵਿਖੇ, ਜਿੱਥੇ ਅਰਪਨ ਲਿਖਾਰੀ ਸਭਾ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਪੰਜਾਬ ਵਿੱਚ ਆਏ ਜ਼ਬਰਦਸਤ ਹੜ੍ਹਾਂ ਤੇ ਚਿੰਤਾ ਪ੍ਰਗਟ ਕੀਤੀ ਤੇ ਹੜ੍ਹ ਪੀੜਤਾਂ ਦੀ ਸੰਭਵ ਮਦਦ ਕਰਨ ਦਾ ਭਰੋਸਾ ਵੀ ਦਵਾਇਆ ਗਿਆ ਤੇ ਸਾਹਿਤਕ ਪ੍ਰੇਮੀਆਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਮਾਂ ਹੋਵੇਗੀ, ਨਾ ਭੈਣ ਤੇ ਨਾ ਹੀ ਘਰਵਾਲੀ। ਨਾ ਮਾਂ ਹੋਵੇਗੀ, ਨਾ ਭੈਣ, ਨਾ ਹੀ ਘਰਵਾਲੀ, ਚੱਲਣ ਰੁਕ ਜਾਊ ਦੁਨੀਆ ਦਾ, ਚੱਲਣ ਰੁਕ ਜਾਊ ਦੁਨੀਆ ਦਾ। ਸੋਚੋ ਅਗਰ ਔਰਤ ਨਾ ਹੋਵੇਗੀ, ਕੀ ਬਣੂ ਫਿਰ ਦੁਨੀਆ ਦਾ? ਬਿਨਾਂ ਧਰਤੀ ਕੋਈ ਬੀਜ ਨਾ ਪਨਪੇ, ਕੁਦਰਤ ਦਾ ਦਸਤੂਰ ਨਹੀਂ। ਜਿਸ ਦਿਨ ਤਰਸੋਗੇ ਧੀਆਂ ਨੂੰ, ਉਹ ਦਿਨ ਜ਼ਿਆਦਾ ਦੂਰ ਨਹੀਂ। ਪੰਜਾਬੀ ਹਾਲਾਤ ਦੇ ਅੱਗੇ ਝੁਕਦਾ ਨਹੀਂ, ਤਾਰਾ ਟੁੱਟ ਵੀ ਜਾਵੇ, ਧਰਤੀ ਤੇ ਡਿੱਗਦਾ ਨਹੀਂ। ਡਿੱਗਦੇ ਨੇ ਕਈ ਦਰਿਆ ਸਮੁੰਦਰ ਵਿੱਚ, ਪਰ ਸਮੁੰਦਰ ਕਦੇ ਦਰਿਆ ਦੇ ਵਿੱਚ ਡਿੱਗਦਾ ਨਹੀਂ।
ਤੇ ਉਹਨਾਂ ਗੱਲ ਸਪਸ਼ਟ ਆ, ਆਪਣੇ ਦਸ਼ਮੇਸ਼ ਕਲਚਰਲ ਸੈਂਟਰ ਦੇ ਵਿੱਚ ਪਿਛਲੇ 20-25 ਸਾਲਾਂ ਦਾ ਦੋ ਤਿੰਨਾਂ ਗਰੁੱਪਾਂ ਦਾ ਹੀ ਹੈਗਾ, ਉਹੀ ਬਦਲ ਲੈਂਦੇ ਆ। ਅੱਜ ਪ੍ਰਧਾਨ ਡੈਡੀ ਬਣ ਗਿਆ, ਦੋ ਟਰਮਾਂ ਰਹੇ, ਫਿਰ ਬੇਟਾ ਬਣ ਗਿਆ, ਇੱਦਾਂ ਹੀ ਸੈਕਟਰੀ ਜਾਂ ਹੋਰ ਜਿਹੜੀ ਉਹਦੇ ਇੱਦਾਂ ਹੀ ਚੱਲੀ ਆ ਰਿਹਾ। ਉਹ ਮੈਨੂੰ ਕਹਿੰਦੇ, ਅਰਪਨ ਸਾਹਿਬ ਕਹਿੰਦੇ, "ਸਤਨਾਮ, ਆਪਣੀ ਰਜ਼ਾ ਮਿਲਦੀ ਆ, ਆਪਾਂ ਇਹਦਾ ਕੁਝ ਕਰਨਾ।" ਮੈਂ ਕਿਹਾ, "ਦੱਸੋ।" ਕਹਿੰਦੇ, "ਆਪਾਂ ਆਪਣੀ ਹੀ ਲਿਖਾਰੀ ਸਭਾ ਸ਼ੁਰੂ ਕਰਨੀ ਆ।"
ਜਲਿਆਂਵਾਲੇ ਬਾਗ 'ਚ ਸਾਕਾ ਹੋਇਆ, ਬਾਬਾ ਜੀ ਨੂੰ ਬੜਾ ਗੁੱਸਾ ਆਇਆ, ਉੱਥੇ ਗਏ ਹੋਏ ਸੀ ਤੇ ਉਹਨਾਂ ਨੇ ਆਣ ਕੇ ਸਾਡੇ ਨਾਲ ਹੀ ਨਕੋਦਰ ਦੇ ਨਾਲ ਸਿੱਧਵਾਂ ਸਟੇਸ਼ਨ ਆ, ਰੇਲਵੇ ਸਟੇਸ਼ਨ, ਉਹਨੂੰ ਆਣ ਕੇ ਅੱਗ ਲਾਤੀ ਤੇ ਉਹਦੀਆਂ ਤਾਰਾਂ ਵੱਢ ਕੇ ਟੈਲੀਫੋਨ ਦੀਆਂ ਸਾਰੀਆਂ ਤੇ ਛੱਪੜ 'ਚ ਸੁੱਟਤੀਆਂ।
ਉਹ ਬਹੁਤ ਵੱਡਾ ਇੱਕ ਅੰਗਰੇਜ਼ ਸਰਕਾਰ ਲਈ ਚੈਲੰਜ ਸੀ। ਰੇਲਵੇ ਨਾਲ ਹੀ ਸਾਰਾ ਸਿਸਟਮ ਉਦੋਂ ਚੱਲਦਾ ਸੀ, ਟੈਲੀਫੋਨ ਤੇ ਰੇਲਵੇ ਨਾਲ। ਤੇ ਉਸ ਤੋਂ ਬਾਅਦ ਫਿਰ ਤਕਰੀਬਨ ਉਹ ਜੇਲ੍ਹ 'ਚ ਹੀ ਰਹੇ। ਫਿਰ ਜੈਤੋ ਦੇ ਮੋਰਚੇ 'ਚ ਵੀ ਮੈਂ ਹੁਣ ਬਦਕਿਸਮਤੀ ਇਹ ਵੀ ਅਸੀਂ ਕਿਤੇ ਨਾਮ ਨਹੀਂ ਆ ਸਕਿਆ। ਦੋ ਚਾਰ ਕਿਤਾਬਾਂ 'ਚ ਹੈਗਾ, ਪੁਰਾਣੀਆਂ ਕਿਤਾਬਾਂ ਮੈਂ ਇੱਥੇ ਆਣ ਕੇ ਦੇਖੀਆਂ। ਤੇ ਕੋਈ ਜੇ ਕੋਈ ਲਿਖਾਰੀ ਹੋਵੇ ਤਾਂ ਮੈਨੂੰ ਦੱਸੇ। ਪੁਰਾਣਾ ਇਤਿਹਾਸ ਮੇਰੇ ਕੋਲ ਥੋੜ੍ਹੇ ਜਿਹੇ ਰਾਵਲਪਿੰਡੀ ਜੇਲ੍ਹ ਦੇ ਮਤਲਬ ਜੱਜ ਦੀ ਜੱਜਮੈਂਟ ਹੈਗੀ ਆ 1924 ਦੀ। ਤੇ ਆਪ ਸਭ ਦਾ ਬਹੁਤ ਧੰਨਵਾਦ, ਮਿਹਰਬਾਨੀ।
ਬਹੁਤ ਵਧੀਆ ਜੀ।
ਸਾਰੇ ਚਿਹਰੇ ਮੇਰੇ ਲਈ ਬਹੁਤ ਨਵੇਂ ਨੇ, ਪਰ ਉਹਨਾਂ ਨੇ ਮੈਨੂੰ ਮਾਣ ਬਖਸ਼ਿਆ। ਪਰ ਮੈਨੂੰ ਹਜੇ ਕੁਛ ਨਹੀਂ ਆਉਂਦਾ, ਮੈਨੂੰ ਮੇਰੇ ਟਿਊਟਰ ਨੇ ਇਹ ਸਿਖਾਉਣਗੇ ਜੀ, ਇਹਨਾਂ ਦੇ ਨਾਲ ਮੈਂ ਲੱਗ ਕੇ ਚੱਲੂੰ। ਤੇ ਬਾਕੀ ਸੇਖੋਂ ਸਾਹਿਬ ਤੇ ਢਾਹ ਸਾਹਿਬ ਉਹਨਾਂ ਦੇ ਛਤਰ ਛਾਇਆ 'ਚ ਮੈਂ ਕੰਮ ਕਰੂੰ। ਮੈਂ ਆਪਣੀ ਬੈਸਟ ਟਰਾਈ ਕਰੂੰ ਵੀ ਪੰਜਾਬੀ ਭਾਸ਼ਾ ਦੇ ਲਈ ਮੈਂ ਕੁਛ ਕਰ ਸਕਾਂ। ਤੇ ਸ਼ੇਰਗਿੱਲ ਸਾਹਿਬ, ਤੁਹਾਡੀ ਗੱਲ ਝੂਠੀ ਹੋ ਗਈ ਜੀ। ਆਹ ਕਮੇਟੀ ਨੇ ਮੈਨੂੰ ਅਹੁਦਾ ਦਿੱਤਾ ਆ ਤੇ ਮੈਂ ਟਰਾਈ ਕਰੂੰ ਉਹਨੂੰ।
ਮੇਰਾ ਨਾਮ ਪ੍ਰੀਕਸ਼ਿਤ ਹੈ ਜੀ ਤੇ ਮੈਂ RBC 'ਚ ਸਮਾਲ ਬਿਜ਼ਨਸ ਐਡਵਾਈਜ਼ਰ ਹਾਂ ਜੀ ਮੈਂ ਉੱਥੇ। ਤੇ ਕਿਸੇ ਨੂੰ ਕੋਈ ਵੀ ਮੈਂ ਹੈਲਪ ਕਰਦਾ ਵੈਸੇ ਤੇ ਲੋਕਾਂ ਦੀ ਜਿਨ੍ਹਾਂ ਨੂੰ ਬਿਜ਼ਨਸ ਵਿੱਚ ਲੋਨਸ ਜਾਂ ਬਿਜ਼ਨਸ ਦੇ ਬਾਰੇ ਕੁਝ ਉਹਨਾਂ ਦੀ ਹੋਵੇ ਕੋਈ ਰਿਕੁਆਇਰਮੈਂਟਸ ਹੋਣ ਤੇ ਮੈਂ ਹੈਲਪ ਕਰਦਾ ਉਹਨਾਂ ਦੀ। ਤੇ ਪਰਸਨਲ ਬੈਂਕ ਪਰਸਨਲ ਸਾਈਡ ਤੇ ਵੀ ਮੈਂ ਹੈਲਪ ਕਰ ਸਕਦਾ, ਬਟ ਉਹ ਮੈਂ ਨਹੀਂ ਕਰਾਂਗਾ, ਮੈਂ ਕਿਸੇ ਹੋਰ ਨੂੰ ਰੈਫਰ ਕਰ ਸਕਦਾ ਉਹ। ਬਟ ਬਿਜ਼ਨਸ ਸਾਈਡ ਤੇ ਤੁਹਾਡੀ ਮੈਂ ਹੈਲਪ ਕਰ ਸਕਦਾ। ਤੁਹਾਡੀ ਕਿਸੇ ਵੀ ਕੋਈ ਵੀ ਕੁਐਸਚਨ ਹੋਵੇ ਤੁਹਾਡਾ, you can always answer.
Thank you, thank you.
Thank you.
ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਅਵਲ ਅੱਲਹ ਨੂਰ ਉਪਾਇਆ, ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਅਵਲ ਅੱਲਹ ਨੂਰ ਉਪਾਇਆ। ਲੋਕਾ ਪਰਮ ਨ ਭੂਲੋ ਪਾਈ, ਪਰਮ ਨ ਭੂਲੋ ਪਾਈ। ਲੋ
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਸਭਾ ਨਾਲ ਮੇਰਾ ਤਾਂ ਕੁਝ ਪਰਸਨਲ ਨਿੱਜੀ ਰਿਸ਼ਤਾ ਹੈ, ਕਿਉਂਕਿ ਜਿਨ੍ਹਾਂ ਦੇ ਨਾਂ ਤੇ ਸਭਾ ਰੱਖੀ ਹੈ, ਇਕਬਾਲ ਅਰਪਣ, ਉਹ ਮੇਰੇ ਚਾਚਾ ਜੀ ਨੇ ਤੇ ਫਾਊਂਡਰ ਮੈਂਬਰਸ ਜਿਹੜੇ ਨੇ ਸਰਦਾਰ ਚੇਤਰ ਸਿੰਘ ਮੀਰ ਮੇਰੇ ਫਾਦਰ, ਜਿਨ੍ਹਾਂ ਦਾ ਥੋੜੀ ਦੇਰ ਪਹਿਲਾਂ ਇਸ ਸੰਸਾਰ ਤੋਂ ਚਲੇ ਗਏ, ਉਹ ਮੇਰੇ ਪਿਤਾ ਜੀ ਸੀਗੇ। ਮੈਂ ਤੁਹਾਡੇ ਨਾਲ ਉਹਨਾਂ ਦੀ ਗਜ਼ਲ ਦੇ ਕੁਝ ਸ਼ੇਅਰ ਸਾਂਝੇ ਕਰਦੀ ਹਾਂ। ਖੇੜੇ ਸੁਗੰਧਾਂ ਦੀ ਨਹੀਂ, ਜਿਸ ਤਰ੍ਹਾਂ ਹਰ ਰਾਤ ਹੀ ਪੂਨਮ ਨਹੀਂ, ਹਰ ਘੜੀ ਖੇੜੇ ਸੁਗੰਧਾਂ ਦੀ ਨਹੀਂ। ਜਿਸ ਤਰ੍ਹਾਂ ਹਰ ਰਾਤ ਹੀ ਪੂਨਮ ਨਹੀਂ, ਪ੍ਰੀਤ ਮੇਰੀ ਵੀ ਵੇਲ ਹੈ ਜੋ ਵੱਧਦੀ ਰਹਿੰਦੀ ਹੈ ਸਦਾ। ਪ੍ਰੀਤ ਮੇਰੀ ਵੇਲ ਹੈ ਜੋ ਵੱਧਦੀ ਰਹਿੰਦੀ ਹੈ ਸਦਾ।
ਵਾਹ ਜੀ ਵਾਹ,
ਪ੍ਰੀਤ ਮੇਰੀ ਏਕਮੀ ਦੇ ਚੰਨ ਦੀ ਕਾਤਰ ਨਹੀਂ।
ਬਹੁਤ ਸੋਹਣਾ,
ਪ੍ਰੀਤ ਮੇਰੀ ਏਕਮੀ ਦੇ ਚੰਨ ਦੀ ਕਾਤਰ ਨਹੀਂ। ਧੰਨਵਾਦ।
ਬਹੁਤ ਸੋਹਣਾ, ਬਹੁਤ ਵਧੀਆ ਜੀ।
ਅਸੀਂ ਜੱਗ ਤੋਂ ਦਿਲ ਦੇ ਦਰਦ ਛੁਪਾਈ ਫਿਰਦੇ ਹਾਂ, ਭਾਵੇਂ ਝੂਠੀ ਸਹੀ ਪਰ ਚਿਹਰੇ ਤੇ ਮੁਸਕਾਨ ਸਜਾਈ ਫਿਰਦੇ ਹਾਂ। ਤੇ ਸਮਾਂ ਆਪਣੀ ਚੱਲਦਾ ਚਾਲ ਗਿਆ, ਗਏ ਦਿਨ ਮਹੀਨੇ ਸਾਲ ਗਿਆ।
ਸਾਲ ਗਿਆ, ਵਾਹ ਜੀ ਵਾਹ।
ਸਮਾਂ ਆਪਣੀ ਚੱਲਦਾ ਚਾਲ ਗਿਆ, ਗਏ ਦਿਨ ਮਹੀਨੇ ਸਾਲ ਗਿਆ। ਇਹ ਕੈਸਾ ਬੁਣਿਆ ਜਾਲ ਗਿਆ, ਮੇਰਾ ਇਹੀ ਇੱਕ ਸਵਾਲ ਰਿਹਾ। ਜੋ ਹੱਸ ਹੱਸ ਪਾਣੀ ਰੁੜ੍ਹਦੇ ਸੀ, ਕੀ ਉਹੀ ਅੱਥਰੂ ਬਣ ਕਿਰਦੇ ਆ? ਅਸੀਂ ਜੱਗ ਤੋਂ ਦਿਲ ਦੇ ਦਰਦ ਛੁਪਾਈ ਫਿਰਦੇ ਹਾਂ, ਭਾਵੇਂ ਝੂਠੀ ਸਹੀ ਪਰ ਚਿਹਰੇ ਤੇ ਮੁਸਕਾਨ ਸਜਾਈ ਫਿਰਦੇ ਹਾਂ।
ਤੇ ਇੱਕ ਆਦਮੀ ਉੱਥੇ ਡਰਿੰਕ ਕਰ ਰਿਹਾ ਸੀ ਜਿਹੜਾ, ਉਹ ਜਦੋਂ ਘਰ ਗਿਆ ਨਾ ਤੇ ਪਤਨੀ ਨੇ ਪੁੱਛਿਆ ਕਿਵੇਂ ਪ੍ਰੋਗਰਾਮ ਹੋਇਆ? ਕਹਿੰਦਾ ਬੜਾ ਵਧੀਆ ਹੋਇਆ। ਤੇ ਫਿਰ ਕਹਿੰਦਾ ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਸਾਲ ਇੱਕ ਐਸੀ ਔਰਤ ਦੀਆਂ ਬਾਹਾਂ 'ਚ ਗੁਜ਼ਾਰੇ ਜਿਹੜੀ ਮੇਰੀ ਪਤਨੀ ਨਹੀਂ ਸੀ। ਤੇ ਪਤਨੀ ਨੂੰ ਗੁੱਸਾ ਚੜ੍ਹ ਗਿਆ, ਦੱਸੋ ਮੈਨੂੰ ਉਹਦਾ ਨਾਂ ਦੱਸੋ। ਇੱਕ ਤਾਂ ਪਤਨੀ ਦਾ ਗੁੱਸਾ, ਉੱਤੋਂ ਉਹਨੇ ਪੀਤੀ ਸੀ, ਨਾਂ ਭੁੱਲ ਗਿਆ, ਕੀ ਕਹਿਣਾ। ਇਸ ਕਰਕੇ ਮੈਸੇਜ ਇਹ ਹੈ ਕਿ don't copy if you cannot paste properly. ਇਹ ਬਜ਼ੁਰਗ ਬੈਠੇ ਹੋਏ ਸੀ ਤੇ ਗੱਲਾਂ ਕਰ ਰਹੇ ਸੀ, ਇੱਕ ਦੂਜੇ ਨੂੰ ਕਹਿੰਦਾ ਯਾਰ 40 ਤੋਂ ਬਾਅਦ ਗਰਲਫ੍ਰੈਂਡ ਬਣਾਉਣੀ ਚਾਹੀਦੀ ਹੈ, 40 ਤੋਂ ਬਾਅਦ ਗਰਲਫ੍ਰੈਂਡ ਬਣਾਉਣੀ ਚਾਹੀਦੀ ਹੈ। ਤੇ ਦੂਜਾ ਕਹਿੰਦਾ ਨਹੀਂ, 40 ਬਹੁਤ ਹੁੰਦੀਆਂ ਨੇ। ਪਤੀ ਕਹਿੰਦਾ ਪਤਨੀ ਨੂੰ ਹਰ ਵਕਤ ਲੜਦੀ ਰਹਿੰਦੀ ਹੈ, ਹਰ ਵਕਤ ਲੜਦੀ ਰਹਿੰਦੀ ਹੈ, ਕੀ ਖਾਣੀ ਹੈ? ਪਤਨੀ ਕਹਿੰਦੀ ਚਵਨ ਪ੍ਰਾਸ਼। ਅੱਛਾ, ਉਹਦੇ ਨਾਲ ਕੀ ਹੁੰਦਾ? ਉਹ ਕਹਿੰਦੀ ਚਵਨ ਪ੍ਰਾਸ਼ ਦੀ ਸ਼ੀਸ਼ੀ ਤੇ ਲਿਖਿਆ ਹੈ ਬਿਮਾਰੀਆਂ ਸੇ ਲੜਨੇ ਕੀ ਤਾਕਤ ਪਾਓ। ਉਹ ਕਹਿੰਦਾ ਬਿਮਾਰੀਆਂ ਨਾਲ ਲੜ, ਮੇਰੇ ਨਾਲ ਕਿਉਂ ਲੜਦੀ ਹੈ? ਕਹਿੰਦੀ ਤੁਹਾਡੇ ਤੋਂ ਵੱਡੀ ਹੋਰ ਬਿਮਾਰੀ ਹੋਇਆ।
भेजा जगत में आना, तय कर दिया फिर से लौट आना। जिन्होंने भेजा जहां में आना, तय कर दिया लौट के फिर से आना। जो भेजने वाले हैं जहां पे, जो भेजने वाले हैं जहां पे, वही तो वापस बुला रहे हैं।
ਬਹੁਤ ਅੱਛੇ, ਬਹੁਤ ਅੱਛੇ।
चाहे सृष्टि को जिस प्रभु ने, वही तो सृष्टि चला रहे हैं।
बैठे हैं जो धान की बालियों में, बैठे हैं जो धान की बालियों में, समाए मेहंदी की लालियों में, समाए मेहंदी की लालियों में।
ਪਤਾ ਲੱਗਿਆ ਕਿ ਭਾਮ ਪਿੰਡ ਵਿੱਚ ਇੱਕ ਦੇਵੀ ਪ੍ਰਗਟ ਹੋਈ। ਉਸ ਜ਼ਮਾਨੇ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਸਨ ਵੀ ਉਹ ਦੇਵੀ ਪ੍ਰਗਟ ਹੋਈ ਆ। ਜਦੋਂ ਪ੍ਰਗਟ ਹੋਈ, ਉੱਥੇ ਸਿਰਫ ਪਿੱਪਲ ਦਾ ਡਾਲਾ ਸੀ, ਉਹ ਤੋੜ ਕੇ ਗਈ ਹੈ, ਨਿਸ਼ਾਨੀ ਵਜੋਂ ਦੇ ਗਈ। ਆਲੇ ਦੁਆਲੇ ਦੀਆਂ ਲੋਕਾਂ ਦੀਆਂ ਭੀੜਾਂ ਦੀਆਂ ਭੀੜਾਂ ਉਸ ਪਿੰਡ ਜਾਣ ਲੱਗ ਪਈਆਂ ਤੇ ਮੇਲੇ ਲੱਗਣ ਲੱਗ ਪਏ। ਉਸ ਵੇਲੇ ਉਸ ਪਿੰਡ ਤੋਂ ਹਰੇਕ ਪਾਸੇ ਨੂੰ ਬੱਸਾਂ ਚੱਲ ਪਈਆਂ, ਭਾਮ ਜਲੰਧਰ, ਭਾਮ ਫਗਵਾੜਾ, ਭਾਮ ਚੰਡੀਗੜ੍ਹ, ਭਾਮ ਹੁਸ਼ਿਆਰਪੁਰ, ਸਾਰੇ ਪਾਸੇ ਨੂੰ ਬੱਸਾਂ ਚੱਲ ਪਈਆਂ। ਉਹ ਇੱਕ ਸੈਂਟਰ ਬਣ ਗਿਆ ਤੇ ਉਹ ਦੇਵੀ ਦਾ ਨਾਮ ਭਮੇਸ਼ਰੀ ਦੇਵੀ। ਉਹ ਤਾਂ ਗੁਜ਼ਰ ਗਈ। ਉਹਦੇ ਬਾਅਦ ਉਹਦੇ ਚੇਲੇ ਵੱਖ-ਵੱਖ ਦੇਸ਼ਾਂ 'ਚ ਉਹਨਾਂ ਦੇ ਮੰਦਿਰ ਬਣੇ ਹੋਏ ਹਨ ਤੇ ਉਹਨਾਂ ਨੂੰ ਹਾਲੇ ਵੀ ਉਹਨਾਂ ਦਾ ਸਤਿਕਾਰ ਕਰਦੇ ਹਨ।
ਚੰਗਾ ਹੁੰਦਾ ਡਾਕਟਰ ਜੋਗਾ ਸਿੰਘ ਸਹੋਤਾ ਜੀ ਵੀ ਇੱਥੇ ਹੁੰਦੇ, ਜਿਹੜੇ ਪ੍ਰਧਾਨਗੀ ਮੰਡਲ 'ਚ ਪਹਿਲੇ ਸ਼ਾਮਲ ਹੁੰਦੇ ਸੀ। ਅੱਜ ਉਹਨਾਂ ਦੀ ਜਗ੍ਹਾ ਹੋਰ ਹੈ। ਮੈਂ ਢਾਹ ਨੂੰ ਬੇਨਤੀ ਕਰਾਂਗਾ, ਸਾਰੀ ਕਮੇਟੀ ਦੇ ਨਾਂ ਉਹਦੇ ਦੱਸੇ ਜਾਣ ਤਾਂ ਸਾਨੂੰ ਪਤਾ ਲੱਗ ਜਾਏ ਕੌਣ ਕੌਣ ਕੀ ਹੈ।
ਖੜਾ ਪਾਉਂਦੇ ਮਿਲੇ। ਹਰ ਨਗਰ, ਹਰ ਸ਼ਹਿਰ ਅੱਗ ਵਿੱਚ ਹਰ ਸਮੇਂ ਜਲਦੇ ਮਿਲੇ। ਬੇਬਸੀ ਵਿੱਚ ਲੋਕ ਬੈਠੇ ਹੱਥ ਹੀ ਮਲਦੇ ਰਹੇ। ਜੀ ਰਹੇ ਨੇ ਲੋਕ ਬਹੁਤੇ, ਜੀ ਰਹੇ ਨੇ ਲੋਕ ਬਹੁਤੇ ਕਿਸਮਤ ਦੇ ਫੇਰ ਵਿੱਚ, ਜਿਸ ਤਰ੍ਹਾਂ ਦਾ ਵਕਤ ਆਇਆ ਉਸ ਤਰ੍ਹਾਂ ਉਹ ਢਲਦੇ ਰਹੇ। ਕੀ ਕਿਸੇ ਤੇ ਮਾਣ ਕਰਦਾ, ਕੀ ਕਿਸੇ ਤੇ ਮਾਣ ਕਰਦਾ, ਗੈਰ ਸੀ ਸਭ ਭੀੜ ਵਿੱਚ।
ਕਹਿੰਦੇ ਸੀ ਮੇਰੇ ਅੰਦਰੋਂ ਮੇਰਾ ਵਿਰਸਾ ਦੇਣਾ ਮਾਰ, ਜੋਰੀਂ ਜਬਰੀਂ ਖੋਹ ਲਿਆ ਮੇਰਾ ਸੋਹਣਾ ਸੱਭਿਆਚਾਰ। ਢਿੱਡ ਨੂੰ ਝੁਲਕਾ ਦੇ ਲਿਆ ਸੀ ਬਚਿਆ ਖੁਚਿਆ ਖਾ, ਜੋ ਸੂਰਾਂ ਖੱਤ ਰੱਖਿਆ ਮਜਬੂਰਨ ਖਾਣਾ ਪਿਆ। ਮੈਨੂੰ ਬਿਨਾਂ ਕੁਤਾਹੀ ਨੁਕਸ ਤੋਂ ਕੋੜਿਆਂ ਦੀ ਮਾਰ ਪਈ, ਮੇਰੇ ਨੈਣੋਂ ਪਾਣੀ ਸੁੱਕ ਗਿਆ ਤੇ ਮੇਰੀ ਚਮੜੀ ਉੱਧੜ ਗਈ।
ਹਾਸਿਆਂ ਦਾ ਸਰਦਾਰ ਤੁਰ ਗਿਆ, ਛੱਡ ਯਾਰਾਂ ਨੂੰ ਯਾਰ ਤੁਰ ਗਿਆ। ਨੀਲੂ ਬਾਲਾ ਰੋਣ ਵਿਚਾਰੇ, ਕਈ ਦਹਾਕੇ ਨਾਲ ਗੁਜ਼ਾਰੇ।
ਨੀਲੂ ਬਾਲਾ ਰੋਣ ਵਿਚਾਰੇ, ਕਈ ਦਹਾਕੇ ਨਾਲ ਗੁਜ਼ਾਰੇ, ਲੁੱਟ ਕੇ ਦਿਲ ਦਿਲਦਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ।
ਵਾਹ ਜੀ ਵਾਹ।
ਉਹਨਾਂ ਦੀ ਵਾਈਫ ਪਰਮਦੀਪ ਹੈ। ਪਰਮਦੀਪ ਦੇ ਸਿਰ ਦਾ ਸਾਈਂ, ਪਰਮਦੀਪ ਦੇ ਸਿਰ ਦਾ ਸਾਈਂ, ਰਹਿੰਦਾ ਸੀ ਜੋ ਬਣ ਪਰਛਾਈਂ, ਰਹਿੰਦਾ ਸੀ ਜੋ ਬਣ ਪਰਛਾਈਂ, ਅੱਜ ਕਰਕੇ ਜਾਨ ਨਿਸਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ।
ਆਪਾਂ ਇਹ ਦੇਖਿਆ, ਜਿਵੇਂ ਉਹਨਾਂ ਨੇ ਇਲਸਟ੍ਰੇਟ ਕੀਤਾ ਕਿ ਇਸ ਧਰਤੀ ਤੇ ਜਿਹੜੀ ਕਾਬਜ ਕੌਮ ਹੈ, ਉਹਦਾ ਕਿੰਨਾ ਕਰੂਪ ਚਿਹਰਾ ਰਿਹਾ। ਬੜੇ ਵਿਸਥਾਰ ਦੇ ਨਾਲ ਉਹਨਾਂ ਨੇ ਉਸ ਤਰਾਸਦੀ ਨੂੰ, ਉਹਨਾਂ ਨੇ, ਸਿੱਧੂ ਸਾਹਿਬ ਨੇ ਉਸ ਕੌਮ ਦੇ ਕੀਤੇ ਹੋਏ ਜ਼ੁਲਮਾਂ ਨੂੰ ਬਿਆਨ ਕੀਤਾ ਕਿ ਛੋਟੇ ਬੱਚੇ ਵੀ ਨਹੀਂ ਬਖਸ਼ੇ ਗਏ। ਤੇ ਜਦੋਂ ਮੈਂ ਉਹਨਾਂ ਦੀ ਇਹ ਗੱਲ ਸਾਰੀ ਸੁਣ ਰਿਹਾ ਸੀ, ਉਹਨਾਂ ਦਾ ਭਾਸ਼ਣ ਸੁਣ ਰਿਹਾ ਸੀ, ਉਹਨਾਂ ਦੀ ਕਵਿਤਾ ਸੁਣ ਰਿਹਾ ਸੀ, ਤੇ ਬੈਠੇ ਬੈਠੇ ਨੂੰ ਮੈਨੂੰ ਇਸ ਗੱਲ ਤੇ ਮਾਣ ਹੋ ਰਿਹਾ ਸੀ ਕਿ ਘੱਟੋ ਘੱਟ ਅਸੀਂ ਉਸ ਵਿਰਸੇ ਦੇ ਮਾਲਕ ਹਾਂ, ਅਸੀਂ ਉਸ ਧਰਤੀ ਦੇ ਮਾਲਕ ਹਾਂ, ਅਸੀਂ ਉਸ ਧਰਤੀ ਦੇ ਜਾਏ ਹਾਂ ਜਿਸ ਦੇਸ਼ ਨੇ ਕਦੀ ਕਿਸੇ ਹੋਰ ਮੁਲਕ ਤੇ ਇਨਵੇਡਨ ਨਹੀਂ ਕੀਤਾ, ਕਿਸੇ ਹੋਰ ਮੁਲਕ ਤੇ ਹਮਲਾ ਨਹੀਂ ਕੀਤਾ। ਇਦਾਂ ਦਾ ਇਤਿਹਾਸ ਸਾਡਾ ਹੈਗਾ ਹਿੰਦੁਸਤਾਨ ਦਾ ਕਿ ਸਾਡੇ ਤੇ ਕਬਜ਼ਾ ਹੋਇਆ, ਸਾਡੇ ਟੁਕੜੇ ਟੁਕੜੇ ਹੁੰਦੇ ਰਹੇ, ਪਰ ਅਸੀਂ ਉਸ ਸੰਸਕ੍ਰਿਤੀ ਤੋਂ ਆ, ਉਸ ਸੱਭਿਅਤਾ ਤੋਂ ਆ ਜਿੱਥੇ ਨਾ ਤਾਂ ਆਪਾਂ ਕਿਸੇ ਤੇ ਹਮਲਾ ਕਰਦੇ ਆ, ਨਾ ਹੀ ਕਿਸੇ ਤੇ ਕਾਬਜ਼ ਹੁੰਨੇ ਆ। ਸਗੋਂ ਇਦਾਂ ਦਾ ਇਤਿਹਾਸ ਹੈ ਕਿ ਜੇ ਕਿਸੇ ਕੌਮ ਨੂੰ ਕਿਤੇ ਢੋਈ ਨਹੀਂ ਮਿਲੀ ਤੇ ਹਿੰਦੁਸਤਾਨ ਨੇ ਆਪਦੇ ਦਰ ਖੋਲ੍ਹੇ ਕਿ ਤੁਸੀਂ ਇੱਥੇ ਆ ਜਾਓ, ਤੁਸੀਂ ਆਪਦੇ ਧਰਮ ਦੇ ਮੁਤਾਬਕ, ਆਪਦੀ ਰੌਹ ਰੀਤ ਦੇ ਮੁਤਾਬਕ ਇੱਥੇ ਪਾਠ ਪੂਜਾ ਕਰੋ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਸਾਡੀ ਉਹ ਸੰਸਕ੍ਰਿਤੀ ਆ ਜਿਹੜੇ ਇਨਸਾਨ ਨੂੰ ਤਾਂ ਕੀ ਮਾਰਨਾ, ਇੱਕ ਜੇ ਕੀੜੀ ਵੀ ਹੋਵੇ ਤੇ ਤਾਂ ਵੀ ਪੈਰ ਪਰੇ ਧਰਨਾ, ਬਲਕਿ ਕੀੜਿਆਂ ਦੇ ਭੌਣ ਤੇ ਆਪਾਂ ਆਟਾ ਪਾਉਣ ਜਾਂਦੇ ਆ। ਮੈਂ ਹੈਰਾਨ ਆ ਇਹੋ ਜਿਹੀਆਂ ਕੌਮਾਂ ਤੇ ਜਿਹੜੀਆਂ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ, ਜਿਵੇਂ ਸਕੂਲਾਂ 'ਚ ਦੱਸਦੇ, ਕਬਰਾਂ ਦੀਆਂ ਕਬਰਾਂ ਨਿਕਲ ਰਹੀਆਂ ਵਾ।
ਸਮਾਂ ਥੋੜ੍ਹਾ ਹੋਣ ਕਰਕੇ ਮੈਂ ਜ਼ਿਆਦਾ ਗੱਲ ਕੋਈ ਹੋਰ ਨਹੀਂ ਕਹਿੰਦਾ ਹੋਇਆ, ਮੈਂ ਆਪਣੇ ਮਰਹੂਮ ਲੋਕ ਕਵੀ ਸੰਤ ਰਾਮ ਮਦਾਸੀ, ਉਹਨਾਂ ਨੇ ਲੋਕਾਂ ਦੀ ਗੱਲ ਲੋਕਾਂ ਦੀ ਬੋਲੀ ਦੇ ਵਿੱਚ ਕੀਤੀ। ਚਾਰ ਕਿਤਾਬਾਂ ਵੀ ਛੋਟੀਆਂ ਛੋਟੀਆਂ ਲਿਖੀਆਂ, ਚੌਂ ਨੁੱਕਰੀਆਂ ਸੀਖਾਂ, ਸੈਨਤਾਂ, ਲਹੂ ਭਿੱਜੇ ਬੋਲ ਤੇ ਇੱਕ ਹੋਰ। ਮੈਂ ਉਹਨਾਂ ਦੀਆਂ ਗੀਤਾਂ ਕਵਿਤਾਵਾਂ ਦੇ ਵਿੱਚੋਂ ਕੁਝ ਲਾਈਨਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗਾ।
ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ। ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ, ਕੂੜ ਦਾ ਬੇੜਾ ਕਦੇ ਤਰਨਾ ਨਹੀਂ। ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ, ਕੂੜ ਦਾ ਬੇੜਾ ਕਦੇ ਤਰਨਾ ਨਹੀਂ। ਆਇਆ ਨਾ ਕਦੇ ਵੀ ਹਾਸਾ ਇਹਨਾਂ ਦਿਆਂ ਬੁੱਲ੍ਹਾਂ ਉੱਤੇ, ਉਹ ਵੇਖ ਮੇਰੇ ਰੋਂਦੇ ਨੇ ਸਿਆੜ ਨੀ। ਲੈ ਗਿਆ ਕੋਈ ਲੁੱਟ ਕੇ ਸਾਲ ਦੀ ਕਮਾਈ ਮਾਏ, ਨਾਲ ਲੈ ਕੇ ਗੁੰਡਿਆਂ ਦੀ ਧਾੜ ਨੀ। ਸਾਡੇ ਸਿਰਾਂ ਉੱਤੇ ਨਿਹਚਾ ਰੱਖ ਬਾਪੂ, ਨੰਗੀ ਹੋਣ ਨਹੀਂ ਦਿਆਂਗੇ ਕੰਡ ਤੇਰੀ। ਟਿੱਪ ਟਿੱਪ ਜਵਾਨੀ ਦੀ ਡੋਲ੍ਹ ਕੇ ਵੀ ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ। ਹੱਸ ਹੱਸ ਤੋਰ ਦੇ ਤੂੰ ਡੋਲੀ ਮੇਰੀ ਬਾਬਲਾ ਵੇ, ਕਿਹੜੀ ਗੱਲੋਂ ਰਿਹਾ ਏਂ ਤੂੰ ਝੂਰ? ਜਿਵੇਂ ਸਾਡੇ ਸਾਰਿਆਂ ਦਾ ਪੇਟ ਰੋਟੀ ਮੰਗਦਾ ਏ, ਮੰਗ ਮੇਰੀ ਮੰਗਦੀ ਸੰਧੂਰ। ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦਾ ਅੱਖਾਂ ਚੁੰਨ੍ਹੀਆਂ ਤੇ ਦੰਦ ਘਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪੁੱਤ ਬਣ ਕੇ ਕਮਾਊਂ ਘਰ ਤੇਰੇ, ਤੂੰ ਚਿੱਤ ਨਾ ਢਲਾਈਂ ਬਾਬਲਾ।
ਬਹੁਤੀ ਅਕਲ ਤੇ ਸੋਹਣੀ ਸ਼ਕਲ, ਮਾੜੀ ਨਸਲ ਪੁਰਾਣੀ ਰਫਲ, ਧੋਖਾ ਖਾਈ ਜਾਂਦੇ ਨੇ ਬਈ, ਧੋਖਾ ਖਾਈ ਜਾਂਦੇ ਨੇ। ਹੱਥ ਵਿੱਚ ਸੋਟੀ ਦਵਾਨੀ ਖੋਟੀ, ਕਦੇ ਕੰਮ ਆ ਹੀ ਜਾਂਦੇ ਨੇ। ਉਹ ਦੁੱਧ ਨੂੰ ਖਟਾਸ, ਦੁੱਧ ਨੂੰ ਖਟਾਸ, ਨਕਲ ਦਵਾਨੀ ਖੋਟੀ। ਹੱਥ ਵਿੱਚ ਸੋਟੀ ਦਵਾਨੀ ਖੋਟੀ, ਫੱਟੀ ਪੋਚੀ ਤੇ ਮੰਜੀ ਠੋਕੀ। ਉਹ ਫੱਟੀ ਪੋਚੀ ਤੇ ਮੰਜੀ ਠੋਕੀ, ਹੱਥ ਵਿੱਚ ਸੋਟੀ ਦਵਾਨੀ ਖੋਟੀ, ਕਦੇ ਕੰਮ ਆ ਹੀ ਜਾਂਦੇ ਨੇ, ਕਦੇ ਕੰਮ ਆ ਹੀ ਜਾਂਦੇ ਨੇ। ਹੱਥ ਵਿੱਚ
ਗਦਰੀ ਬਾਬਿਆਂ ਦੇ ਮੇਲੇ ਤੇ ਜਾਣ ਦਾ ਸੱਦਾ ਮਿਲਿਆ ਤਾਂ ਮੈਂ ਆਪਣੇ ਗੁਰੂਦੇਵ ਨਾਲ ਮਿਲਣ ਦਾ ਰੱਬ ਵੱਲੋਂ ਦਿੱਤਾ ਮੌਕਾ ਸਮਝਿਆ ਤੇ ਹਾਂ ਕਰ ਦਿੱਤੀ। ਅਸੀਂ ਸਾਂਝੇ ਦੋਸਤ ਸਤਨਾਮ ਢਾਹ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਮਿਲਣ ਦਾ ਸਮਾਂ ਵੀ ਤੈਅ ਕਰ ਲਿਆ। ਉਹਦੇ ਕੋਲ ਚਲੇ ਗਏ ਅਸੀਂ ਤੇ 2 ਅਗਸਤ ਨੂੰ 11 ਵਜੇ ਡੇ ਕੇਅਰ ਹੋਮ ਵਿੱਚ ਪਹੁੰਚੇ ਤੇ ਉਹਨਾਂ ਦਾ ਲੜਕਾ ਰੌਕੀ ਵੀ ਸਾਨੂੰ ਉਹਨਾਂ ਦੇ ਕਮਰੇ ਵਿੱਚ ਲਿਜਾ ਕੇ ਕਹਿੰਦਾ ਕਿ ਤੁਸੀਂ ਬੈਠੋ, ਮੈਂ ਡੈਡੀ ਜੀ ਨੂੰ ਬੁਲਾ ਕੇ ਲਿਆਉਣਾ। ਅਸੀਂ ਵੇਖਿਆ ਕਿ ਉਹ ਆਪਣੀ ਵੀਲ ਚੇਅਰ ਨੂੰ ਧੱਕੀ ਸਾਡੇ ਵੱਲ ਆ ਰਹੇ ਸਨ। ਉਹਦੇ
ਜਿੰਨੇ ਤੁਸੀਂ ਆਏ ਹੋ, ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ ਤੇ। ਤੇ ਅੱਗੇ ਨੂੰ ਬੇਨਤੀ ਕਰਦੇ ਹਾਂ, ਹਰ ਸੈਕੰਡ ਸੈਚਰਡੇ ਨੂੰ ਜ਼ਰੂਰ ਆਇਆ ਕਰੋ, ਇਹ ਮੇਰੀ ਮਿੰਨਤ ਆ। ਕਿਉਂਕਿ ਦੂਜਾ ਸਾਡਾ ਜਿਹੜਾ ਸ਼ਨੀਚਰਵਾਰ ਹੁੰਦਾ, ਉਸ ਨੂੰ ਸਾਡੀ ਸਭਾ ਦੀ ਮੀਟਿੰਗ ਹੁੰਦੀ ਆ। ਅਰਪਣ ਲਿਖਾਰੀ ਸਭਾ ਨਾਂ ਹੈ ਇਹਦਾ। ਅਗਲੀ ਵਾਰੀ ਅਸੀਂ ਆਹ ਬੋਰਡ ਵੀ ਬਦਲਾਂਗੇ, ਬਹੁਤ ਵਧੀਆ ਲਿਖ ਕੇ ਜਾਵਾਂਗੇ। ਤੇ ਜ਼ਰੂਰ ਆਇਆ ਕਰੋ। ਹੁਣ ਬੁਲਾਰੇ ਤੋਂ ਕਈ ਵਾਰੀ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ, ਉਹਦੀ ਮੈਨੂੰ ਮਾਫੀ ਦੇ ਦਿਓ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਤਕ ਹਲਕਿਆਂ ਦੇ ਵਿੱਚ ਸਭ ਤੋਂ ਪੁਰਾਣੀ ਜਿਹੜੀ ਸਾਹਿਤ ਸਭਾ ਅਰਪਣ ਲਿਖਾਰੀ ਸਭਾ, ਜਿਹਨੂੰ 30 ਸਾਲ ਦੇ ਲਗਭਗ ਹੋ ਗਏ ਆ ਬਣੀ ਨੂੰ, ਉਹਦੀ ਅੱਜ ਕੈਲਗਰੀ ਦੇ ਕੋਸੋ ਹਾਲ ਦੇ ਵਿੱਚ ਮਹੀਨਾਵਾਰ ਮੀਟਿੰਗ ਹੋਈ ਆ ਤੇ ਇਸ ਮੀਟਿੰਗ ਦੇ ਵਿੱਚ ਨਵੀਂ ਟੀਮ ਚੁਣੀ ਗਈ ਆ। ਪੁਰਾਣੀ ਟੀਮ ਦੇ ਵਿੱਚ ਵੀ ਸਨ ਜਸਵੰਤ ਸਿੰਘ ਸੇਖੋਂ, ਉਹ ਹੁਣ ਵੀ ਨਵੀਂ ਟੀਮ ਦੇ ਵਿੱਚ ਪ੍ਰਧਾਨ ਨੇ ਤੇ ਬਹੁਤ ਪੁਰਾਣੇ ਇੱਥੇ ਕੈਲਗਰੀ ਦੇ ਵਿੱਚ ਰਹਿ ਰਹੇ ਨੇ। ਸਾਹਿਤਕ ਹਲਕਿਆਂ ਦੇ ਵਿੱਚ ਜਾਣਿਆ ਪਛਾਣਿਆ ਨਾਂ। ਉਹਨਾਂ ਨੇ ਸਿੱਖੀ ਇਤਿਹਾਸ ਨਾਲ ਸੰਬੰਧਿਤ ਬਹੁਤ ਕਿਤਾਬਾਂ ਵੀ ਲਿਖੀਆਂ। ਸਾਡੇ ਨਾਲ ਸ਼ਾਮਲ ਨੇ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ ਸੇਖੋਂ ਸਾਹਿਬ।
ਸਤਿ ਸ੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਕੋਟ ਕੋਟ ਧੰਨਵਾਦ ਜੀ।
ਤੁਸੀਂ ਸੇਖੋਂ ਸਾਹਿਬ, ਜਿਹੜੀਆਂ ਤੁਸੀਂ ਇਤਿਹਾਸ ਰਚਿਆ, ਕਿਤਾਬਾਂ ਲਿਖੀਆਂ, ਸਿੱਖ ਧਰਮ ਦੇ ਨਾਲ ਸੰਬੰਧਿਤ ਨੇ, ਕਿਹੜੀਆਂ ਕਿਹੜੀਆਂ ਕਿਤਾਬਾਂ ਜਿਹੜੀਆਂ ਉਹ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜਿਹੜੀ ਤਾਂ ਤੁਸੀਂ ਆਪ ਲਿਖੀਆਂ।
ਹਾਂਜੀ, ਮੈਂ ਜੀ ਤਕਰੀਬਨ 21 ਪ੍ਰਸੰਗ ਲਿਖੇ ਨੇ ਜੀ, ਜਿਹੜੇ ਹੈਗੇ ਨੇ 4 ਕਿਤਾਬਾਂ 'ਚ। ਇੱਕ ਕਿਤਾਬ ਮੇਰੀ ਕੱਲੀ ਕਵਿਤਾਵਾਂ ਦੇ, ਸਭ ਤੋਂ ਪਹਿਲੀ ਕਿਤਾਬ ਮੇਰੀ ਕੱਲੀਆਂ ਕਵਿਤਾਵਾਂ ਹੀ ਨੇ ਉਹਦੇ 'ਚ।
ਇੰਨਾ ਹੀ ਸਾਹਿਤ ਰਚਿਆ ਤੁਸੀਂ?
ਬਸ ਇੰਨੇ ਮੈਂ 65 ਸਾਲ ਦੀ ਉਮਰ 'ਚ ਲਿਖਣ ਲੱਗਿਆ, ਪਹਿਲਾਂ ਮੈਂ ਲਿਖਿਆ ਹੀ ਨਹੀਂ ਕੁਝ ਵੀ, ਨਾ ਮੈਨੂੰ ਆਉਂਦਾ ਸੀ ਲਿਖਣਾ।
ਤੇ ਸੇਖੋਂ ਸਾਹਿਬ, ਬੈਕ ਹੋਮ ਤੁਸੀਂ ਪੰਜਾਬ 'ਚ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹੋ?
ਪਿੰਡ ਉੱਥੇ ਮੈਂ ਭੈਣੀ ਸਾਹਿਬ ਵਾਲੀ ਜਿਹੜੀ ਹੈਗੀ ਆ ਤੇ ਰਾਮਪੁਰ, ਦੋਹਾਂ ਮੈਂ ਸਭਾਵਾਂ 'ਚ ਜਾਂਦਾ।
ਆਪਣੇ ਜ਼ਿਲ੍ਹਾ ਲੁਧਿਆਣਾ 'ਚ?
ਜ਼ਿਲ੍ਹਾ ਲੁਧਿਆਣਾ, ਭੈਣੀ ਸਾਹਿਬ ਤੇ ਰਾਮਪੁਰ।
ਤੇ ਵੈਸੇ ਤੁਹਾਡਾ ਪਿੰਡ ਕਿਹੜਾ ਲੁਧਿਆਣੇ ਜ਼ਿਲ੍ਹੇ 'ਚ?
ਪਿੰਡ ਹੈ ਘੁਆੜਾ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ। ਤੇ ਪੁਲਿਸ ਦੇ ਵਿੱਚ ਵੀ ਪਤਾ ਲੱਗਾ ਸੀ ਤੁਸੀਂ ਪੁਲਿਸ 'ਚ ਵੀ ਥੋੜ੍ਹਾ ਸਮਾਂ, ਕਿਹੜਾ ਸਮਾਂ ਸੀ ਜਦੋਂ ਪੁਲਿਸ ਦੇ ਵਿੱਚ ਰਹੇ ਤੁਸੀਂ?
ਮੈਂ 21 ਸਾਲ ਮੈਂ ਰਿਹਾ ਜੀ 2164 ਤੋਂ ਲੈ ਕੇ 2984 ਤੱਕ, 1984 ਤੱਕ।
ਹਾਂਜੀ।
ਤੇ ਤੁਸੀਂ ਸੇਖੋਂ ਸਾਹਿਬ, ਆਪਣੇ ਇਹ ਜਿਹੜੀ ਅਰਪਨ ਲਿਖਾਰੀ ਸਭਾ, ਕਿੰਨੇ ਸਮੇਂ ਤੋਂ ਇਹਦੇ ਨਾਲ ਤੁਸੀਂ ਜੁੜੇ ਹੋ?
ਹਾਂਜੀ, ਇਹ ਜਿੱਦਣ ਤੋਂ ਬਣੀ ਆ ਮੈਂ ਨਾਲ ਹੀ ਆ ਜੀ।
ਜੇ ਆਪਾਂ ਤੁਹਾਨੂੰ ਮਤਲਬ ਫਾਊਂਡਰ ਮੈਂਬਰ ਕਹਿ ਲਈਏ ਤੇ ਉਹ ਵੀ ਠੀਕ ਹੈ, ਹੈਂ?
ਫਾਊਂਡਰ ਮੈਂਬਰ ਆ ਨਹੀਂ ਮੈਨੂੰ, ਹਾਂ ਸੱਚ, ਜਦ ਪਹਿਲੀ ਮੀਟਿੰਗ ਹੋਈ ਉਦੋਂ ਵੀ ਮੈਨੂੰ ਇਹ 'ਚ ਬੁਲਾਇਆ ਸੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਸੇਖੋਂ ਸਾਹਿਬ, ਅੱਜ ਜਿਹੜੀ ਮੀਟਿੰਗ ਮਹੀਨਾ ਬਾਅਦ ਹੋਈ ਆ, ਬੜੀ ਭਰਵੀਂ ਮੀਟਿੰਗ ਹੋਈ ਆ, ਜਿਹਦੇ ਵਿੱਚ ਬਹੁਤ ਸਾਰੇ ਸਾਹਿਤਕਾਰ ਸ਼ਾਮਲ ਹੋਏ ਆ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਅੱਜ ਦੀ ਮੀਟਿੰਗ ਅਸਲ 'ਚ ਤਿੰਨ ਬੰਦੇ ਜਿਹੜੇ ਨੇ ਨਾ ਜੀ, ਸਾਡੇ ਮਿੱਤਰ ਚਲੇ ਗਏ ਇੱਥੋਂ ਦੁਨੀਆ ਤੋਂ।
ਹਾਂਜੀ।
ਉਹਨਾਂ ਬਾਰੇ ਤੇ ਹੜ੍ਹ ਪੀੜਤ ਜਿਹੜੇ ਬਹੁਤ ਸਾਰੇ ਬੰਦੇ ਮਰ ਗਏ, ਸਰਕਾਰ 70 ਦੱਸਦੇ ਆ ਜਿਨ੍ਹਾਂ ਨੂੰ, ਉਹਨਾਂ ਬਾਰੇ ਦੀ। ਬਾਕੀ ਰੂਟੀਨ 'ਚ ਗੀਤ ਸੰਗੀਤ ਵੀ ਚੱਲਿਆ, ਇਤਿਹਾਸਕ ਗੱਲਾਂ ਵੀ ਚੱਲੀਆਂ।
ਤੁਹਾਨੂੰ ਸੇਖੋਂ ਸਾਹਿਬ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ, ਤੁਸੀਂ ਆਪਣੀ ਵੱਲੋਂ ਆਮ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਦੇਣਾ ਚਾਹੂੰ ਜੀ ਸੁਨੇਹਾ ਨਿਮਰਤਾ, ਪਿਆਰ ਤੇ ਇੱਕ ਦੂਜੇ ਦੀ ਮਦਦ ਕਰਨੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸੇਖੋਂ ਸਾਹਿਬ ਤੁਹਾਡੀ।
ਧੰਨਵਾਦ।